ਇਹਨਾਂ ਦਾਦਕੀਆਂ ਨੂੰ ਕੱਢੋ ਦਲਾਨੋਂ ਬਾਹਰ, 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 ਇਹਨਾਂ ਦਾਦਕੀਆਂ ਨੂੰ ਘੋਟਣਿਆਂ ਦੀ ਮਾਰ, ਇਹਨਾਂ ਦਾਦਕਿਆਂ ਨੂੰ, ਇਹਨਾਂ ਦਾਦਕਿਆਂ ਨੂੰ ਘੋਟਣਿਆਂ ਦੀ ਮਾਰ, ਇਹਨਾਂ ਦਾਦਕਿਆਂ ਨੂੰ, ਇਹਨਾਂ ਦਾਦਕਿਆਂ ਨੂੰ ਬੋਲੇ, ਇਹਨਾਂ ਦਾਦਕਿਆਂ ਦੇ ਮੂੰਹ ਚੌੜੇ ਢਿੱਡ ਬੋਲੇ, ਇਹਨਾਂ ਦਾਦਕਿਆਂ ਦੇ ਮੂੰਹ ਚੌੜੇ ਢਿੱਡ ਬੋਲੇ, ਇਹਨਾਂ ਦਾਦਕਿਆਂ ਦੇ।
ਸਾਡੇ ਕੁੜੀ ਹੈ ਨੀ, ਤੂੰ ਤਾਂ ਕੁੜੀਏ ਬੋਲੀ ਪਾਣੀ ਮੇਰੇ ਕਾਲ ਆ ਤੇਰੀ ਨੂੰ ਲੈ ਜਾਂਦਾ ਤੂੰ, ਤੈਨੂੰ ਚੱਕਰ ਕਸਾਈ ਨੀ, ਬਹਿ ਜਾ ਚੁੱਪ ਕਰਕੇ। ਹੁਣ ਬੋਲੀ ਨਾ ਪਾਈ ਨੀ, ਬਹਿ ਜਾ ਚੁੱਪ ਕਰਕੇ। ਹੁਣ ਬੋਲੀ ਨਾ ਪਾਈ ਨੀ, ਬਹਿ ਜਾ ਚੁੱਪ ਕਰਕੇ।
ਮੇਰੀ ਵਰਗਾ, ਮੇਰੀ ਜੁੱਤੀ ਦਾ ਪਾਸਾ ਵੀ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਕੋਈ ਨਾ ਫੇਰ ਸੀ ਟੋਪੀ ਮੜਕ ਬਥੇਰੀ ਸੀ।
ਬੋਲੀ ਪਾਈਏ ਨੀ, ਬੋਲੀ ਪਾਈਏ ਨੀ ਸਵਾਰ ਕੇ, ਕਾਟਾ ਵਾਲੇ ਰੰਗ ਕੱਢ ਲੈ ਮਾਰ ਕੇ, ਪੈਸੇ ਚੱਕ ਲੈ ਉਹਨਾਂ ਨੂੰ,
ਚੱਕ ਲਓ ਆ, ਚੱਕ ਲਓ ਪੈਸੇ। ਕੁਛ ਨਾ ਕੋਈ ਫਰਕ ਨਹੀਂ।
ਕੰਨਾਂ ਦੀਆਂ ਵਾਲੀਆਂ ਮੇਰੇ ਦਿਲ ਵਿੱਚ ਪੈਂਦਾ ਹੋਲ, ਮੇਰਾ ਮਾਹੀ ਗੜਵਾ ਮੇਰਾ ਮਾਹੀ ਗੜਵਾ।
ਇਹਦਾ ਲੱਖ ਜੂੜੇ ਖਾਦਾ।
ਕੇ ਪੈਸੇ ਨਹੀਂ ਤਾਂ ਉਧਾਰੇ ਲੈ ਲਾ ਮਾਲਕ ਵੇਚ ਕੇ। ਚਲੋ ਡੀਜੇ ਲਾ।
ਓ ਜੇ ਕੁੜੀਏ ਤੂੰ ਸਾਨੂੰ ਵਰਦੀ ਚ ਵੇਖਣਾ, ਇੱਧਰ ਨੂੰ ਮੂੰਹ ਕਰਕੇ। ਕੁੜੀਏ ਤੂੰ ਸਾਨੂੰ ਵਰਦੀ ਚ ਵੇਖਣਾ, ਆ ਜੀ ਸਾਡੇ ਬਾਰਡਰ ਤੇ ਨੀ ਗੋਲੀ ਚੱਲੂਗੀ ਤੇਰੇ
ਆਰਡਰ ਤੇਰੀ ਗੋਲੀ ਚੱਲੂਗੀ ਤੇਰੇ ਹੀ, ਆਰਡਰ ਤੇਰੀ ਗੋਲੀ ਚੱਲੂਗੀ ਤੇਰੇ ਹੀ, ਆਰਡਰ ਤੇਰੀ ਗੋਲੀ ਚੱਲੂਗੀ ਤੇਰੇ ਹੀ, ਆਰਡਰ ਤੇ।
ਆਇ ਨੂੰ ਰੱਖ ਕੇ ਬਾਈ ਵਾਲਾ ਪਾਈਆ ਪੱਕਾ ਦੁੱਧ ਦਿੰਦੀ ਆ ਡੰਗ ਦਾ, ਪਾਈਆ ਪੱਕਾ ਦੁੱਧ ਦਿੰਦੀ ਆ ਡੰਗ ਦਾ, ਲਿਆ ਕੇ ਬਿਠਾਉਣਾ ਟੋਲੀ ਵੇ ਮੈਂ ਨਾ ਤੇਰੇ ਭਾਂਡੇ ਮਾਂਜਣੇ, ਮੈਂ ਨਾ ਤੇਰੇ ਭਾਂਡੇ ਮਾਂਜਣੇ, ਮੈਂ ਨਾ ਤੇਰੀ ਗੋਲੀ ਵੇ ਤਾਈਓ ਸਿਰ ਚੜਿਆ, ਮੈਂ ਬਰਾਬਰ ਬੋਲੀ ਤਾਈਓ ਸਿਰ ਚੜਿਆ, ਮੈਂ ਬਰਾਬਰ ਬੋਲੀ ਤਾਈਓ ਸਿਰ ਚੜਿਆ।
ਓ ਬੱਲੇ,
ਉਹ ਪੱਠੇ ਵੀ ਪਾਉਣਾ, ਦੱਥੇ ਵੀ ਪਾਉਣਾ, ਰੋਜ਼ ਰਜਾਉਣਾ ਖੋਲੀ ਨੀ, ਤੇਰਾਂ ਕਿਲੋ ਦੁੱਧ ਦਿੰਦੀ ਆ ਡੰਗ ਦਾ, ਤੇਰਾਂ ਕਿਲੋ ਦੁੱਧ ਦਿੰਦੀ ਆ ਡੰਗ ਦਾ, ਤਾਂ ਹੀ ਲਿਆ ਕੇ ਬਿਠਾਉਣਾ ਟੋਲੀ ਨੀ, ਤੂੰ ਹੀ ਓ ਮੇਰੇ ਭਾਂਡੇ ਮਾਂਜਣੇ, ਨੀ ਤੂੰ ਹੀ ਓ ਮੇਰੇ ਭਾਂਡੇ ਮਾਂਜਣੇ, ਤੂੰ ਹੀ ਓ ਮੇਰੀ ਗੋਲੀ, ਮੈਂ ਕਰ ਦੂੰ ਗੱਜ ਵਰਗੀ।
ਫੇਰ ਬਰਾਬਰ ਬੋਲੀ ਮੈਂ ਕਰ ਦੂੰ ਗੱਜ ਵਰਗੀ, ਫੇਰ ਬਰਾਬਰ ਬੋਲੀ ਮੈਂ ਕਰ ਦੂੰ ਗੱਜ ਵਰਗੀ, ਫੇਰ ਬਰਾਬਰ ਬੋਲੀ ਮੈਂ ਕਰ ਦੂੰ ਗੱਜ ਵਰਗੀ, ਫੇਰ ਬਰਾਬਰ ਬੋਲੀ ਕਰ ਦੂੰ ਗੱਜ ਵਰਗੀ। ਉਹ ਛੜਾ ਛੜਾਣਾ ਆਖਿਆ ਕਰਨੀ, ਛੜਾ ਬੜਾ ਗੁਣਕਾਰੀ ਨੀ, ਨਾ ਛੜੇ ਦੇ ਫੋੜਾ ਪਿੰਡ ਸੀ, ਉਹ ਨਾ ਛੜੇ ਦੇ ਫੋੜਾ ਪਿੰਡ ਸੀ, ਨਾ ਕੋਈ ਲੱਗੇ ਬਿਮਾਰੀ, ਵਿਆਹ ਕਰਵਾ ਲੈਣੀ ਐਸ਼ ਕਰਾ ਦੂੰ ਸਾਰੀ, ਵਿਆਹ ਕਰਵਾ ਲੈਣੀ ਐਸ਼ ਕਰਾ ਦੂੰ ਸਾਰੀ, ਵਿਆਹ ਕਰਵਾ ਲੈਣੀ ਐਸ਼ ਕਰਾ ਦੂੰ ਸਾਰੀ, ਵਿਆਹ ਕਰਵਾ ਲੈਣੀ।
ਉਹ ਬਾਰੀ ਬਾਸੀ ਖੱਟ ਗਿਆ ਸੀ, ਖੱਟ ਕੇ ਲਿਆ ਇੱਧਰ ਮੂੰਹ ਕਰਕੇ। ਸ਼ੀਲਾ ਸ਼ੀਲਾ ਕੀ ਜਵਾਨੀ, ਸ਼ੀਲਾ ਸ਼ੀਲਾ ਕੀ ਜਵਾਨੀ, ਸ਼ੀਲਾ ਸ਼ੀਲਾ ਕੀ ਜਵਾਨੀ।
ਨਹੀਂ ਦਗੜ ਘੋੜਾ ਜਿਹਾ ਚੱਲਣਾ ਚਾਹੀਦਾ ਨਾ। ਚੱਲ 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 ਚਲਾ।
ਉਹ ਪਾਰੀ ਬਰਸੀ, ਉਹ ਸਾਰੀ ਬਰਸੀ ਖੱਟ ਗਿਆ ਸੀ, ਖੱਟ ਕੇ ਲਿਆਂਦੀ ਚਾਬੀ।
ਓ ਬੱਲੇ,
ਅੱਜ ਸਾਡੇ ਵੀਰੇ ਦਾ ਵਿਆਹ ਨੀ, ਕੱਲ ਨੂੰ ਆ
ਜਾਣੀ ਆ ਸਾਡੀ ਭਾਬੀ।
ਪਹਿਲੀ ਵਾਰੀ ਬਾਪੂ ਮੇਰਾ ਮੈਨੂੰ ਮਿਲਣ ਕਾਲਜ ਵਿੱਚ ਆਇਆ ਬਈ, ਸੇਰ ਪੰਜੀਰੀ ਸੇਰ ਪਤਾਸੇ, ਓ ਸੇਰ ਪੰਜੀਰੀ ਸੇਰ ਪਤਾਸੇ ਮੇਰੇ ਲਈ ਲਿਆਇਆ ਬਈ। ਜਾਂਦੀ ਵਾਰੀ ਉਸਨੇ ਹੱਥ ਮੈਡਮ ਦੇ, ਓ ਜਾਂਦੀ ਵਾਰੀ ਉਸਨੇ ਹੱਥ ਮੈਡਮ ਦੇ ਸੌ ਦਾ ਨੋਟ ਫੜਾਇਆ। ਮੈਡਮ ਨਿੱਤ ਪੁੱਛਦੀ ਤੇਰਾ ਬਾਪੂ ਏ
ਨਹੀਂ ਆਇਆ, ਮੈਡਮ ਨੇ ਪੁੱਛਦੀ ਤੇਰਾ ਬਾਪੂ ਕਿਉਂ ਨਹੀਂ ਆਇਆ, ਮੈਡਮ ਨੇ ਪੁੱਛਦੀ ਬਾਪੂ ਕਿਉਂ ਨਹੀਂ ਆਇਆ, ਮੈਡਮ ਨੇ ਪੁੱਛਦੀ।
ਸਾਹਿਬ ਉਧਰ ਨੂੰ ਮੂੰਹ ਕਰਕੇ
ਓ ਦਾਣੇ ਦੀਨਾ ਤੋਂ ਚੱਕੀ ਛੁੱਟ ਗਈ, ਝੁੱਲੇ ਨੇ ਛੁੱਟ ਜਾਣਾ ਬਈ ਰਾਏਪੁਰ ਬੱਸੀਆਂ ਕੋਲੋਂ ਕੋਲੀ। ਓ ਬੱਲੇ, ਰਾਏਪੁਰ ਬੱਸੀਆਂ ਕੋਲੋਂ ਕੋਲੀ, ਭੂਲੇ ਕੋਲ ਨਥਾਣਾ, ਤੀਵੀਂ ਸੱਪ ਵਰਗੀ ਆਪ ਕੰਜਰ ਦਾ ਕਾਣਾ, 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 ਤੀਵੀਂ ਸੱਪ ਵਰਗੀ।
ਓ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੋਗਾ।
ਬੱਲੇ, ਉਹ ਸ਼ਹਿਰ ਆ।
ਓ ਬੱਲੇ,
ਪਰਲੇ ਪਾਸੇ ਢਾਲ ਸੁਣੀ ਦੀ, ਪਰਲੇ ਪਾਸੇ ਟੋਬਾ, ਬਈ ਟੋਬੇ ਵਿੱਚ ਇੱਕ ਸਾਧੂ ਰਹਿੰਦਾ।
ਓ ਬੱਲੇ,
ਉਹ ਬੜੀ ਸੁਣੀ ਉਹਦੀ ਸੋਭਾ, ਬਈ ਆਉਂਦੀ ਜਾਂਦੀ ਨੂੰ ਘੜਾ ਚਕਾਉਂਦਾ, ਫਿਰ ਮਗਰੋਂ ਮਾਰਦਾ ਗੋਡਾ,
ਓਏ ਹੋਏ। ਲੱਕ ਤੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ ਨੀ ਲੱਕ ਤੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ ਨੀ ਲੱਕ ਤੇਰਾ ਪਤਲਾ ਜਿਹਾ,
ਭਾਰ ਸਹਿਣ ਨਾ ਜੋਗਾ ਨੀ ਲੱਕ ਤੇਰਾ ਪਤਲਾ ਜਿਹਾ।
ਦੂਜੀ ਵੀ ਆਉਣ ਦੇ ਨਾਲ ਦੀ।
ਮੈਂ ਦੂਜੀ ਵੀ।
ਉਹ ਧਾਈਏ ਧਾਈਏ ਧਾਈਏ, ਇੱਕ ਤੋਲਾ ਰੀਠਾ, ਦੋ ਤੋਲੇ ਮਿਸ਼ਰੀ, ਵਿੱਚ ਮਾਸਾ ਕ ਲੌਂਗ ਰਲਾਈਏ, ਬਈ ਜੇ ਕਿਧਰੇ ਰੰਗ ਕਾਲਾ ਪੈ ਜੇ, ਓ ਜੇ ਕਿਧਰੇ ਰੰਗ ਕਾਲਾ ਪੈ ਜੇ, ਸਾਡੇ ਬਠਿੰਡਿਓ ਗਲੀ ਕਰਾਈਏ, ਬਈ ਬਾਬੇ ਦੀ ਬੱਕਰੀ ਤੇ ਦੁੱਧ ਦਾ ਪਨੀਰ।
ਆਏ ਹਾਏ,
ਓ ਬਾਬੇ ਦੀ ਬੱਕਰੀ ਤੇ ਦੁੱਧ ਦਾ ਪਨੀਰ, ਉੱਠ ਨਿਰਣੇ ਕਾਲਜੇ ਖਾਈਏ, ਨਸਕਾ ਮੈਂ ਦੱਸਦਾ ਨੋਟ ਕਰੀ ਪਰਜਾਈਏ, ਨਸਕਾ ਮੈਂ ਦੱਸਦਾ ਨੋਟ ਕਰੀ ਪਰਜਾਈਏ, ਨਸਕਾ ਮੈਂ ਦੱਸਦਾ ਨੋਟ ਕਰੀ ਪਰਜਾਈਏ, ਨਸਕਾ ਮੈਂ ਦੱਸਦਾ। ਮਾਣੋ
ਉਹ ਤੇਰਾ ਮਾਰਿਆ ਮੈਂ ਚੜਿਆ ਕਿ ਕਿੱਥੇ, ਤੂੰ ਤਾਂ ਕਰਨਾ ਕੀਤੀ, ਪਾਸਾ ਵੱਟ ਕੇ ਲੰਘ ਕੋਲ ਦੀ।
ਓ ਬੱਲੇ,
ਓ ਪਾਸਾ ਵੱਟ ਕੇ ਲੰਘ ਕੋਲ ਦੀ, ਸਾਡੀ ਸੀ ਘੁੱਟ ਪੀਤੀ
ਲਾ ਕੇ ਤੋੜ ਗਈ, ਸਜਣਾ ਨਾਲ ਪ੍ਰੀਤੀ ਲਾ ਕੇ ਤੋੜ ਗਈ, ਸਜਣਾ ਨਾਲ ਪ੍ਰੀਤੀ ਲਾ ਕੇ ਤੋੜ ਗਈ। ਓ ਆਰੀ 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 ਬਈ ਹੇਠ ਕੀ ਕਰਦੇ ਦਾਤਣ ਕਰੇ ਕੁਵਾਰੀ, ਬਈ ਦਾਤਨ ਉਹ ਕਿਉਂ ਕਰਦੀ?
ਕਿਉਂ ਕਰਦੀ?
ਦਾਤਨ ਉਹ ਕਿਉਂ ਕਰਦੀ? ਦੰਦ ਚਿੱਟੇ ਰੱਖਣ ਦੀ ਮਾਰੀ, ਬਈ ਦੰਦ ਚਿੱਟੇ ਕਿਉਂ ਰੱਖਦੀ?
ਕਿਉਂ ਰੱਖਦੀ?
ਵਿਆਹ ਕਰਵਾਉਣ ਦੀ ਮਾਰੀ, ਬਈ ਵਿਆਹ ਦਾ ਹੋਇਆ ਹੀ ਨਹੀਂ। ਅੱਛਾ, ਵਿਆਹ ਉਹਦਾ ਹੋਇਆ ਹੀ ਨਹੀਂ, ਉਮਰ ਬੀਤ ਗਈ ਸਾਰੀ, ਵਿਆਹ ਹੋਇਆ ਹੀ ਨਹੀਂ, ਉਮਰ ਬੀਤ ਗਈ ਸਾਰੀ, ਵਿਆਹ ਹੋਇਆ ਹੀ ਨਹੀਂ, ਉਮਰ ਬੀਤ ਗਈ ਸਾਰੀ, ਵਿਆਹ ਹੋਇਆ ਹੀ ਨਹੀਂ।
ਤੂੰ ਸਾਰਾ।
ਪੱਟ ਸੁੱਟਿਆ ਪਟਿਆਲਾ। ਸੁਣੀ ਦਾ ਮਾੜੀ ਬਈ, ਉੱਥੋਂ ਦੀਆਂ ਦੋ ਕੁੜੀਆਂ ਸੁਣੀ ਦੀਆਂ, ਉੱਥੋਂ ਦੀਆਂ ਦੋ ਕੁੜੀਆਂ ਸੁਣੀ ਦੀਆਂ, ਇੱਕ ਪਤਲੀ ਇੱਕ ਭਾਰੀ। ਬਈ ਪਤਲੀ ਦਾ ਤਾਂ ਵਿਆਹ ਹੋ ਗਿਆ, ਪਤਲੀ ਦਾ ਤਾਂ ਵਿਆਹ ਹੋ ਗਿਆ, ਮੋਟੀ ਰਹਿ ਗਈ ਕਵਾਰੀ, ਆਪੇ ਲੈ ਜਾਣਗੇ ਜਿਹਨੂੰ ਲੱਗੀ ਪਿਆਰੀ, ਆਪੇ ਲੈ ਜਾਣਗੇ ਜਿਹਨੂੰ ਲੱਗੀ ਪਿਆਰੀ, ਆਪੇ ਲੈ ਜਾਣਗੇ ਜਿਹਨੂੰ ਲੱਗੀ ਪਿਆਰੀ, ਆਪੇ ਲੈ ਜਾਣਗੇ।
ਕੇ ਲਿਆਂਦੀ ਪਾਲੋ।
ਓ ਬੱਲੇ,
ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਪਾਲੋ। ਬੋਲੀਆਂ ਮੁੱਕ ਗਈਆਂ, ਚੁੱਪ ਕਰਕੇ ਡੀਜੇ ਲਾ ਲੋ।
ਵੇਚ ਕੇ ਪੈਸੇ ਨਹੀਂ ਤਾਂ ਉਧਾਰੇ ਲੈ ਲਾ ਵੇਚ ਕੇ।
ਚਲੋ ਡੀਜੇ ਲਾ।
ਓ ਜੇ ਕੁੜੀਏ ਤੂੰ
ਇੱਧਰ ਭਾਈ ਪਿੱਛੇ ਹੋ ਇਹਨੂੰ, ਇੱਧਰ ਨੂੰ ਮੂੰਹ ਕਰਕੇ।
ਕੁੜੀਏ ਤੂੰ ਸਾਨੂੰ ਵਰਦੀ ਚ ਵੇਖਣਾ, ਆ ਜੀ ਸਾਡੇ ਬਾਰਡਰ ਤੇ ਨੀ ਗੋਲੀ ਚੱਲੂਗੀ ਤੇਰੇ।
ਆਰਡਰ ਤੇਰੀ ਗੋਲੀ ਚੱਲੂਗੀ ਤੇਰੇ ਹੀ, ਆਰਡਰ ਤੇਰੀ ਗੋਲੀ ਚੱਲੂਗੀ ਤੇਰੇ ਹੀ, ਆਰਡਰ ਤੇਰੀ ਗੋਲੀ ਚੱਲੂਗੀ ਤੇਰੇ ਹੀ, ਆਰਡਰ ਤੇ।
ਆਇਨੂੰ ਰੱਖ ਕੇ ਬਾਈ ਯਾਰ।
ਪਾਈਆ ਪੱਕਾ ਦੁੱਧ ਦਿੰਦੀ ਆ ਡੰਗ ਦਾ।
ਓ ਬੱਲੇ,
ਪਾਈਆ ਪੱਕਾ ਦੁੱਧ ਦਿੰਦੀ ਆ ਡੰਗ ਦਾ, ਲਿਆ ਕੇ ਬਿਠਾਉਣਾ ਟੋਲੀ ਵੇ, ਮੈਂ ਨਾ ਤੇਰੇ ਭਾਂਡੇ ਮਾਂਜਣੇ, ਮੈਂ ਨਾ ਤੇਰੇ ਭਾਂਡੇ ਮਾਂਜਣੇ, ਮੈਂ ਨਾ ਤੇਰੀ ਗੋਲੀ ਵੇ, ਤਾਈਓ ਸਿਰ ਚੜਿਆ।
ਮੈਂ ਬਰਾਬਰ ਬੋਲੀ, ਮੈਂ ਸਿਰ ਚੜਿਆ, ਮੈਂ ਬਰਾਬਰ ਬੋਲੀ,
ਉਹ ਪੱਠੇ ਵੀ ਪਾਉਣਾ, ਦੱਥੇ ਵੀ ਪਾਉਣਾ, ਰੋਜ਼ ਰਜਾਉਣਾ ਖੋਲੀ ਨੀ, ਤੇਰਾਂ ਕਿਲੋ ਦੁੱਧ ਦਿੰਦੀ ਆ ਡੰਗ ਦਾ, ਤੇਰਾਂ ਕਿਲੋ ਦੁੱਧ ਦਿੰਦੀ ਆ ਡੰਗ ਦਾ, ਤਾਂ ਹੀ ਲਿਆ ਕੇ ਬਿਠਾਉਣਾ ਟੋਲੀ ਨੀ, ਤੂੰ ਹੀ ਓ ਮੇਰੇ ਭਾਂਡੇ ਮਾਂਜਣੇ, ਨੀ ਤੂੰ ਹੀ ਓ ਮੇਰੇ ਭਾਂਡੇ ਮਾਂਜਣੇ, ਤੂੰ ਹੀ ਓ ਮੇਰੀ ਗੋਲੀ, ਮੈਂ ਕਰ ਦੂੰ ਗੱਜ ਵਰਗੀ।
ਫੇਰ ਬਰਾਬਰ ਬੋਲੀ, ਮੈਂ ਕਰ ਦੂੰ ਗੱਲ ਵਰਗੀ, ਫੇਰ ਬਰਾਬਰ ਬੋਲੀ, ਮੈਂ ਕਰ ਦੂੰ ਗੱਲ ਵਰਗੀ, ਫੇਰ ਬਰਾਬਰ ਬੋਲੀ, ਮੈਂ ਕਰ ਦੂੰ ਗੱਲ ਵਰਗੀ।
ਉਹ ਛੜਾ ਛੜਾਣਾ ਆਖਿਆ ਕਰਨੀ, ਛੜਾ ਬੜਾ ਗੁਣਕਾਰੀ ਨੀ, ਨਾ ਛੜੇ ਦੇ ਫੋੜਾ ਪਿੰਡ ਸੀ, ਉਹ ਨਾ ਛੜੇ ਦੇ ਫੋੜਾ ਪਿੰਡ ਸੀ, ਨਾ ਕੋਈ ਲੱਗੇ ਬਿਮਾਰੀ, ਵਿਆਹ ਕਰਵਾ ਲੈਣੀ ਐਸ਼ ਕਰਾ ਦੂ ਸਾਰੀ, ਵਿਆਹ ਕਰਵਾ ਲੈਣੀ ਐਸ਼ ਕਰਾ ਦੂ ਸਾਰੀ, ਵਿਆਹ ਕਰਵਾ ਲੈਣੀ ਐਸ਼ ਕਰਾ ਦੂ ਸਾਰੀ, ਵਿਆਹ ਕਰਵਾ ਲੈਣੀ।
ਉਹ ਬਾਰੀ ਵਾਸੀ ਕੱਟ ਗਿਆ ਸੀ, ਖੱਟ ਕੇ ਲਿਆਂਦੀ
ਇੱਧਰ ਮੂੰਹ ਕਰਕੇ।
ਸ਼ੀਲਾ ਸ਼ੀਲਾ ਕੀ ਜਵਾਨੀ, ਸ਼ੀਲਾ ਸ਼ੀਲਾ ਕੀ ਜਵਾਨੀ, ਸ਼ੀਲਾ ਸ਼ੀਲਾ ਕੀ ਜਵਾਨੀ।
ਨਹੀਂ ਦਗੜ ਘੋੜਾ ਜਿਹਾ ਚੱਲਣਾ ਚਾਹੀਦਾ ਨਾ। ਚੱਲ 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 ਚਲਾ ਚਲਾ।
ਉਹ ਬਾਰੀ ਬਰਸੀ,
ਚੱਲ ਚੱਲ, ਇੱਧਰ ਮੂੰਹ ਕਰਕੇ।
ਉਹ ਬਾਰੀ ਬਰਸੀ ਖੱਟ ਗਿਆ ਸੀ, ਖੱਟ ਕੇ ਲਿਆਂਦੀ ਚਾਬੀ।
ਓ ਬੱਲੇ,
ਅੱਜ ਸਾਡੇ ਵੀਰੇ ਦਾ ਵਿਆਹ ਨੀ, ਕੱਲ ਨੂੰ ਆ
ਜਾਣੀ ਆ ਸਾਡੀ ਭਾਬੀ।
ਪਹਿਲੀ ਵਾਰੀ ਬਾਪੂ ਮੇਰਾ ਮੈਨੂੰ ਮਿਲਣ ਕਾਲਜ ਵਿੱਚ ਆਇਆ ਬਈ, ਸੇਰ ਪੰਜੀਰੀ ਸੇਰ ਪਤਾਸੇ, ਓ ਸੇਰ ਪੰਜੀਰੀ ਸੇਰ ਪਤਾਸੇ ਮੇਰੇ ਲਈ ਲਿਆਇਆ ਬਈ। ਜਾਂਦੀ ਵਾਰੀ ਉਸਨੇ ਹੱਥ ਮੈਡਮ ਦੇ, ਓ ਜਾਂਦੀ ਵਾਰੀ ਉਸਨੇ ਹੱਥ ਮੈਡਮ ਦੇ ਸੌ ਦਾ ਨੋਟ ਫੜਾਇਆ। ਮੈਡਮ ਨਿੱਤ ਪੁੱਛਦੀ ਤੇਰਾ ਬਾਪੂ ਕਿਉਂ ਨਹੀਂ ਆਇਆ, ਮੈਡਮ ਨਿੱਤ ਪੁੱਛਦੀ ਤੇਰਾ ਬਾਪੂ ਕਿਉਂ ਨਹੀਂ ਆਇਆ, ਮੈਡਮ ਨਿੱਤ ਪੁੱਛਦੀ ਬਾਪੂ ਕਿਉਂ ਨਹੀਂ ਆਇਆ, ਮੈਡਮ ਨਿੱਤ ਪੁੱਛਦੀ।
ਸਾਹਿਬ ਉਧਰ ਨੂੰ ਮੂੰਹ ਕਰਕੇ
ਸਾਹਿਬ ਉਧਰ ਨੂੰ ਮੂੰਹ ਰੱਖਿਆ।
ਉਹ ਦਾਣੇ ਦੀਨਾ ਤੋਂ ਚੱਕੀ ਛੁੱਟ ਗਈ, ਝੁੱਲੇ ਨੇ ਛੁੱਟ ਜਾਣਾ ਬਈ। ਰਾਏਪੁਰ ਬੱਸੀਆਂ ਕੋਲੋਂ ਕੋਲੀ, ਓ ਬੱਲੇ, ਰਾਏਪੁਰ ਬੱਸੀਆਂ ਕੋਲੋਂ ਕੋਲੀ, ਭੂਲੇ ਕੋਲ ਨਥਾਣਾ, ਤੀਵੀਂ ਸੱਪ ਵਰਗੀ ਆਪ ਕੰਜਰ ਦਾ ਕਾਣਾ, ਤੀਵੀਂ ਸੱਪ ਵਰਗੀ ਆਪ ਕੰਜਰ ਦਾ ਕਾਣਾ, ਤੀਵੀਂ ਸੱਪ ਵਰਗੀ ਆਪ ਕੰਜਰ ਦਾ ਕਾਣਾ, ਤੀਵੀਂ ਸੱਪ ਵਰਗੀ।
ਸਾਡੀ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਰੋਜ਼ਾਨਾ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਤੇ ਤੁਸੀਂ ਉਸ ਵੀਡੀਓ ਦਾ ਪੂਰਾ ਪੂਰਾ ਆਨੰਦ ਲੈ ਸਕੋ। ਕਿਸੇ ਵੀ ਫੰਕਸ਼ਨ ਦੀ ਵੀਡੀਓਗ੍ਰਾਫੀ, ਫੋਟੋਗ੍ਰਾਫੀ ਜਾਂ ਲਾਈਵ ਟੈਲੀਕਾਸਟ ਕਰਵਾਉਣ ਲਈ ਸਾਡੇ ਦਿੱਤੇ ਹੋਏ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। Thank you.